ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਹੀ ਚੱਲੇ ਬਿਲਗੇ ਨੂੰ ਬੁਲਾਏ ਵੇ ਤੇ ਵੀ ਟਰਾਲਾ ਤੁਹਾਡਾ ਰੰਗ ਤੱਕ ਰੈਡੀ ਹੁੰਦਾ ਜੀ।
ਹੂੰ।
ਬਾਕੀ ਜਾ ਕੇ ਦੇਖਦੇ ਆ ਉਹ ਕਿਆ ਬਣਦਾ।
ਆਹੋ ਦੇਖੋ ਜਾ ਕੇ ਲੱਗ ਜੂ ਪਤਾ।
ਉਧਰ ਮੀਂਹ ਵੀ ਆ ਗਿਆ, ਇਹ ਕਹਿੰਦਾ ਜਾਣ ਨਹੀਂ ਦੇਣੇ ਹੈਗੀ ਛੇਤੀ।
ਹੋਰ ਜੀ, ਖਾਸਾ ਪੈਂਦਾ ਹੁਣ।
ਹੈਂ ਨਹੀਂ ਹਫ ਨਹੀਂ ਹਫਤਾ ਬਾਅਦ ਤੱਕ ਅਸੀਂ ਮੋਟਰਸਾਈਕਲ ਤੇ ਜਾਣਾ ਤਾਂ ਗਾਹਾਂ ਉਹਦੇ ਕਾ ਗੱਡੀ 'ਚ ਜਾਣਾ ਤਾਂ। ਹੁਣ ਉਹਨੂੰ ਕਿਹਾ ਭਾਈ ਉਰੀ ਨੂੰ ਆ ਜਾ, ਸਾਨੂੰ ਲੈ ਜਾ ਉਹਦੇ ਤੇ ਫਿਰ ਦੇ ਸਾਥ।
ਹੋਰ ਹੁਣ ਕਰ ਵੀ ਕਿਆ ਸਕਦੇ ਆ ਜੀ।
ਹੈਂ?
ਮੈਂ ਹੋਰ ਕਰ ਵੀ ਕਿਆ ਸਕਦੇ ਹੁਣ।
ਹੂੰ
ਮੀਂਹ ਖਾਸਾ ਆ ਗਿਆ, ਇੱਕੋ ਲੱਤ ਪੈਣਾ ਠੀਕ ਦਾ।
ਪਹਿਲਾਂ ਜਮਾਂ ਹੀ ਭੂਰ ਭੂਰ ਜੀ ਤੀ, ਜਦ ਆਪਾਂ ਮੈਸਾਂ ਦਾ ਕਰਦੇ ਤੇ।
ਹੁਣ ਭਈਆਂ ਨੇ ਭਈਆਂ ਨੇ ਗੰਨਾ ਵੀ ਬੰਨਣਾ ਆਉਣਾ ਤਾਂ, ਜੇ ਮੀਂਹ ਪਈ ਗਿਆ ਉਹਨਾਂ ਨੇ ਲੇਟ ਕਰ ਦੇਣਾ ਇਹ ਜੇ
ਇਹ ਵੀ ਹੈ ਜੀ।
ਚੱਲ ਜੇ ਆ ਕੇ ਮੈਂ ਚਾਹ ਪਾਣੀ ਦੇ ਦੂੰ।
ਦੁਪਹਿਰੇ ਤੇ ਆਉਣਾ, ਹਲੇ ਤਾਂ ਨਹੀਂ ਆਉਣਾ, ਬਾਰਾਂ ਇੱਕ ਵਜੇ ਤੱਕ ਆਉਂਗੇ ਬੰਨ ਕੇ ਕਹਿੰਦਾ।
ਬਸ ਫਿਰ ਠੀਕ ਹੈ ਕੋਈ। ਹੂੰ।
ਬਸ ਫਿਰ ਜਨੇ ਨੂੰ ਮੁੜੇ ਆਉਣਾ ਆਪਾਂ।
ਬਾਕੀ ਦੇਖਦੇ ਆ ਹੁਣ ਜਾ ਕੇ ਕਿਆ ਕੰਡੀਸ਼ਨ ਹੈ ਕਿਆ ਹੈ।
ਹੂੰ, ਨਾਲੇ ਦੇਖਦੇ ਉੱਧਰ ਵੀ ਮੀਂਹ ਪੈਂਦਾ ਕਿੰਨਾ ਕੁ ਕਿੰਨਾ।
ਕਣਕ ਉਦਾਂ ਇਹ ਤਾਂ ਜਿੱਥੇ ਤੱਕ ਦੇਖਿਆ ਤਾਂ ਉੱਥੇ ਗਾਹਾਂ ਬਣਾਤਾ ਤਾਂ ਫੋਟੋ ਭੇਜੀ ਦੀ ਉਹਨੇ, ਪਰ ਜਿਹੜੀਆਂ ਚੀਜ਼ਾਂ ਰਹਿੰਦੀਆਂ ਕੋਈ ਦੇਖਣੇ ਨੂੰ ਰਹਿ ਨਹੀਂ ਹੁੰਦੀ ਲਾਉਣ ਤੇ।
ਹਾਂ ਜੀ, ਉਹ ਤਾਂ ਹੀ ਉਹਨਾਂ ਨੇ ਕਿਹਾ ਤਾ ਕਿ ਇੱਕ ਨੂੰ ਦੇਖ ਜਿਓ ਕਿ ਜਿਹੜਾ ਕੋਈ ਹੋਰ ਲਵਾਉਣਾ।
ਇੱਕ ਗੱਬੇ ਨਹੀਂ ਤਾਂ ਲਾਇਆ ਹਲੇ ਗੰਨੇ ਵਾਲਾ ਸੈਂਟਰ ਵਿੱਚ, ਉਹ ਵੀ ਕਿਹਾ ਤਾਂ ਮੈਂ ਕਿਹਾ ਵੀ ਲਾ ਦਿਓ ਸੈਂਟਰ 'ਚ ਗੰਨੇ ਵਾਲਾ, ਕਈ ਵਾਰੀ ਗੰਨਾ ਤੋੜਨ ਨੂੰ ਖੁੱਲ ਜਾਂਦਾ,
ਹਾਂ, ਇਹੋ ਜਿਹੀਆਂ ਚੀਜ਼ਾਂ। ਹੂੰ। ਫਿਰ ਉੱਥੇ ਰੱਸਾ ਪਾ ਹੋਏ।
ਰਸਾ ਪਾ ਜਾਂਦਾ, ਜਿਹੜਾ ਕੋਈ ਗਿਰਿਆ ਵਾ ਗੰਨਾ ਉਹ ਤੰਗ ਕਰਦਾ ਜ਼ਿਆਦਾ। ਤੇ ਤਾਏ ਜੇ ਤਾਂ ਅੱਜ ਮਿਸਤਰੀਆਂ ਦੀ ਛੁੱਟੀ ਹੋਆ, ਨੈਣਾ ਦੇਵੀ ਨੂੰ ਗਏ ਵੇ ਆ।
ਠੀਕ ਹੈ।
ਚਲੋ।
ਅੱਛਾ ਜੀ।
ਹਾਂ ਕਹਿੰਦੇ ਵੀ ਇੱਕ ਛੁੱਟੀ ਕਰਨੀ ਸੀ, ਮੱਥਾ ਟੇਕ ਕੇ ਹੁਣ ਕੱਲ੍ਹ ਨੂੰ ਆਉਂਗੇ ਕਹਿੰਦੇ। ਮੈਂ ਕੱਲ੍ਹ ਕੇ ਜ਼ੋਰ ਲਾ ਮੈਂ ਟਰਾਲੀ ਵਿਹਲੀ ਦੇ ਪਰੇ ਜਾਓ, ਵਿਹਲੇ ਬੈਠੇ ਵੀ ਅੱਧੀ ਦਿਹਾੜੀ ਦੀ ਛੁੱਟੀ ਕਰ ਲਓ ਤਾਂ ਕਿ ਹੋ ਗਿਆ। ਕਹਿੰਦਾ ਨਾ ਦਿਹਾੜੀ ਲਾ ਕੇ ਜਾਣਾ।
ਕੱਲ ਵੀ ਗਈ ਸੀ ਕਿਸੇ?
ਕੱਲ ਗਈਆਂ ਨਹੀਂ ਦੋ ਆਪਣੇ ਸਰਪੰਚ,
ਦੋ ਟਰਾਲੀਆਂ ਗਈਆਂ ਬਾਬੇ ਆਪਣੇ ਪਿੰਡੋਂ।
ਨੈਣਾ ਦੇਵੀ ਠੀਕ ਹੈ।
ਹੂੰ।
ਇੱਕ ਸਰਪੰਚ ਦੀ ਇੱਕ ਪੰਜਾਬੀ ਬਾਬੇ ਦੀ।
ਅੱਛਾ। ਹੂੰ।
ਜਾਣਾ ਤਾਂ
ਨਾ ਮੈਂ ਕੀ ਕਰਨਾ,
ਮੈਂ ਦੇਖਿਆ ਵਾ।
ਬਾਅਦ ਵਿੱਚ ਦੇਖ ਕੇ ਆਉਂਗਾ, ਉਹ ਘੁੰਮ ਆਉਂਗਾ ਬਾਅਦ ਵਿੱਚ, ਜਾਂ ਮੇਲਾ ਨਹੀਂ ਹੋਊਗਾ।
ਹਾਂ ਬਾਅਦ ਮੈਂ ਵੀ ਗਿਆ ਤਾਂ ਮੈਂ ਬਾਅਦ ਚ ਜਾਊਂਗਾ ਉਹ
ਮੇਲੇ ਤੋਂ ਬਾਅਦ ਬੱਸ
ਹਾਂਜੀ।
ਹੁਣ ਵੀ।
ਜਾਂਦੀ ਹੈ ਉੱਥੇ ਤੇ ਪੈਂਤੀ ਰੁਪਏ ਲੱਗਦੇ ਕਹਿੰਦੇ ਕਮਲਾ ਟੋਭੇ ਤੇ ਬੱਸ।
ਉਹੀ ਹੈ, ਹੁਣ ਭੀੜ ਬਹੁਤ ਹੈ ਨਾ।
ਹਾਂ,
ਚੱਲ ਦੇਖਦੇ ਹੁਣ ਤਾਂ ਘਟ ਗਿਆ ਮੀਂਹ,
ਪਹਾੜੀ ਏਰੀਆ ਦੇਖ ਆਇਓ।
ਹੂੰ।
ਹੂੰ।
ਹੁਣ ਤਾਂ ਮੀਂਹ ਘਟ ਗਿਆ।
ਬਸ ਹਟ ਜਾਣਾ ਇਹਨੇ ਜੀ, ਗਿਆਰਾਂ ਵਜੇ ਤੇ ਦੱਸਿਆ ਹੋਇਆ ਤਾ ਅੱਜ। ਇਹ ਸਾਜਰੇ ਆ ਗਿਆ।
ਤੇ ਤੁਸੀਂ ਤੇਰੇ ਦੱਸਣ ਮੁਤਾਬਕ ਥੋੜ੍ਹਾ ਪੈਣਾ ਇਹ
ਉਹੀ ਕਹਿੰਦਾ ਇਹ ਸਾਜਰੇ ਆ ਗਿਆ।
ਮੋਟਰਸਾਈਕਲ ਤੇ ਹੁਣ ਮੋਟਰਸਾਈਕਲ ਤੇ ਜਾਓਗੇ?
ਨਾ ਆ ਜਾਣਾ ਉਹਨੇ ਜੇ ਮੀਂਹ ਪੈਂਦੇ ਜੇ ਮੋਟਰਸਾਈਕਲ ਤੇ ਕਿੱਥੇ ਆਉਣਾ,
ਰਸਤੇ ਜੇ ਤੇਜ਼ ਹੋ ਗਿਆ ਬਾਬੇ, ਸਾਰੇ ਭਿੱਜ ਜਾਣਗੇ ਅਸੀਂ।
ਕੱਪੜੇ ਸਾਰੇ ਭਿੱਜਣੇ ਆ ਜਾਣਾ ਉਹਨੇ ਉਰੇ ਨਹੀਂ, ਪੰਜ ਮਿੰਟ ਲਾਉਣੇ ਗੱਡੀ 'ਚ ਜਾਂ ਫਿਰ।
ਹਾਂ, ਅੱਛਾ ਅੱਛਾ ਅੱਛਾ।
ਹੂੰ।
ਚਲੋ ਦੇਖਦੇ ਆ ਬਾਕੀ ਜਾ ਕੇ ਕਿਆ ਬਣਦਾ।
ਆਹੋ ਜਾ ਕੇ ਪਤਾ ਲੱਗਣਾ।
ਹੋਰ ਜੀ, ਇਹ ਤਾਂ ਹੈ।
ਤਾਂ ਹੀ ਫਾਇਦਾ ਹੋਣਾ। ਹੁਣ ਉਹਦੀ ਤਰੀਕ ਤਾਂ ਤਿੰਨ ਦਿੱਤੀ ਹੋਈ ਸੀ, ਅੱਜ ਪਹਿਲੀ ਹੋ ਗਈ, ਕੱਲ੍ਹ ਦਾ ਦਿਨ ਪਰਸੋਂ ਨੂੰ ਜਾਂ ਪੰਜ ਹੋ ਜੂ,
ਹਾਂ।
ਚਲੋ
ਚਲੋ ਲੱਗ ਜੂ ਪਤਾ।
ਤਿੰਨ ਦੀ ਤਾਂ ਸਾਨੂੰ ਅੜਚਣ ਹੋ ਗਈ ਹੈ।
ਹੂੰ ਹੂੰ ਹੂੰ
ਕੱਲ ਪਰਸੋਂ ਸੋਮਵਾਰ ਨੂੰ ਕੰਮ ਹੋਣਾ ਤੇ ਬਾਅਦ ਫਿਰ ਗੱਲ ਬਣਨੀ।
ਹੂੰ
ਚਲੋ ਕੋਈ ਨਹੀਂ।
ਚਿੱਕਣਾ ਹੈ ਬਸ। ਚਲੋ
ਚਲੋ ਚੱਲਦੇ ਆ। ਲੈ ਵੀ ਪਹੁੰਚ ਗਏ, ਤੁਰ ਪਏ ਆ। ਮੈਂ ਪਹੁੰਚੇ ਨਹੀਂ, ਤੁਰੇ ਆ।
ਹਾਂ ਹਾਂ, ਬਹੁਤ ਵਧੀਆ ਜੀ।
ਹੋਰ ਵੀ ਕਿੱਦਾਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਕੀ ਦੇਖਦੇ ਅੱਜ ਜਾ ਕੇ ਕਿਆ ਬਣਦਾ।
ਹਾਂ, ਅੱਜ ਕਹਿੰਦੇ ਆ ਵੀ ਰੰਗ ਦੇ ਪਹਿਲਾਂ ਦੇਖ ਕੇ ਆਉਣਾ ਤਾਂ ਅੱਜ ਚੱਲੇ ਆ, ਦੇਖਦੇ ਆ।
ਹਾਂ, ਉਹੀ ਕਹਿੰਦਾ, ਮੈਂ ਕਿਹਾ ਦੇਖੀਏ ਜਾ ਕੇ ਵੀ ਕਿੰਨਾ ਕੁ ਪੁੱਜਿਆ ਵਾ ਰੰਗ। ਮੈਂ ਤੇ ਇੱਕ ਫੋਟੋ ਭੇਜੀ ਸੀ ਉਹਨੇ, ਮੈਂ ਕਿਹਾ ਵੀ ਹੁਣ ਹੋਰ ਤਾਂ ਭੇਜ ਦਿੰਦਾ ਚਾਰੇ ਪਾਸੇ ਤੇ ਪਤਾ ਤਾਂ
ਉਹਨਾਂ ਕੋਲ ਟਾਈਮ ਟਾਈਮ ਹੀ ਨਹੀਂ ਹੈਗਾ ਉਹਨਾਂ ਕੋਲ ਅਸਲ 'ਚ।
ਪਤਾ ਤਾਂ ਲੱਗ ਜਾਂਦਾ ਬਈ ਕਿੱਥੇ ਕੁ ਕੰਮ ਪੁੱਜਿਆ ਵਾ, ਕਿਆ ਕਮੀ ਆ ਕੋਈ।
ਹਾਂ,
ਇੱਕ ਚੀਜ਼ ਨਹੀਂ ਨਾ ਦਿਖਦੀ ਫੋਟੋ 'ਚ।
ਰੰਗ ਦੇ ਪਹਿਲਾਂ ਫਿਰ ਲਵਾ ਵੀ ਹੋ ਜਾਂਦੀ ਜੇ ਕੋਈ ਕੇ
ਹਾਂ, ਉਹੀ ਕਿਹਾ ਹੁਣ ਗੱਬੇ ਸੈਂਟਰ 'ਚ ਜਿਹੜੇ ਗੰਨੇ ਵਾਲੇ ਹੁੰਦੇ ਉਹ ਲਾਏ ਨਹੀਂ ਤੇ ਉਹਨੇ ਹਜੇ।
ਪਹਿਲਾਂ ਲਵਾ ਹੋ ਜਾਣਗੇ ਫਿਰ।
ਉਹਨੂੰ ਮੈਂ ਕਿਹਾ ਵੀ ਭਾਈ ਉਹ ਵੀ ਲਾਉਣੇ ਆਪਾਂ ਸੈਂਟਰ ਵਾਲੇ। ਬਾਕੀ ਹੁਣ ਜਾ ਕੇ ਦੇਖਦੇ ਆ। ਚੱਲ
ਹੂੰ। ਇਹ ਟਾਈਮ ਦੇ ਪੱਕੇ ਆ, ਜਿੰਨੀ ਨੂੰ ਕਹਿੰਦੇ ਉਨੀ ਨੂੰ ਬੁਲਾ ਲੈਂਦੇ ਆ।
ਬਣਾ ਤਾਂ ਲੈਂਦੇ ਹੁਣ ਪੰਜ ਤਰੀਕ, ਤਿੰਨ ਤਿੰਨ ਤਰੀਕ ਕਹਿੰਦੇ ਕਿ ਪੰਜ ਤਿੰਨ ਪੰਜ ਕੀ ਕਿਹਾ, ਚੱਲ ਤਿੰਨ ਪੰਜ ਉਹਦੇ ਗਾਣੇ ਪੰਜ ਤੱਕ ਤਾਂ ਰੈਡੀ ਹੋਊਗਾ ਜੀ।
ਨਾ ਪੰਜ ਕੀ ਚੱਲ। ਹਾਂ, ਪੰਜ ਦੀ ਚੱਲ ਇੱਕ ਅੱਧਾ ਦਿਨ ਇੱਧਰ ਉੱਧਰ ਜਾਣੀ, ਫੇਰ ਵੀ ਬਹੁਤਾ ਤਾਂ ਨਹੀਂ ਟਪਾਇਆ ਜਿਵੇਂ ਲੋਕ ਕਹਿੰਦੇ ਤੇ ਵੀ ਹਾਂ ਮਹੀਨੇ ਦੋ ਮਹੀਨੇ।
ਹੂੰ ਨਹੀਂ, ਉਹਨਾਂ ਨਹੀਂ ਟੱਪਾ।
ਹਾਂ ਹਾਂ।
ਹੂੰ ਆ ਪਰਸੋਂ ਚੌਥੇ ਤੱਕ ਹੈ। ਬਾਕੀ ਉਹ ਤੁਹਾਡੇ ਮੀਂਹ ਹੈ ਨਹੀਂ ਹੈ
ਹੂੰ ਆਪਾਂ ਹੀ ਨਾ, ਸਾਡੇ ਨਹੀਂ ਹੈਗਾ ਜਮਾਂ ਹੀ।
ਆ, ਸਾਡੇ ਬੱਸ ਕਰਾਤੀ ਪੰਜ ਮਿੰਟ ਵਿੱਚ।
ਇੱਧਰ ਇੱਧਰ ਹੋਣਾ ਫਿਰ ਫੇਰ
ਅਸੀਂ ਤੁਰਨ ਲੱਗੇ ਤੇ ਜਦ ਦੇਖਿਆ ਮੀਂਹ ਹੈ ਵੀ, ਮੈਂ ਕਿਹਾ ਵੀ ਚੱਲ ਹੁਣ ਦੇਖਦੇ ਆ।
ਸਾਡੇ ਵੱਲ ਨਹੀਂ ਤਾਂ ਜਮਾਂ ਹੀ।
ਚੱਲ ਸੌਣ ਆਏ, ਉਹੀ ਥੋੜਾ ਕਿਹਾ ਵੀ ਕਿਤੇ ਸ਼ਰਾਟੇ ਪੈ ਗਏ, ਕਿਤੇ ਹਟ ਗਏ।
ਜੀ ਪਹੁੰਚ ਗਏ।
ਪਹੁੰਚ ਗਏ, ਦੇਖਦੇ ਆ ਹੁਣ ਕਿਆ ਬਣਦਾ ਅੰਦਰ ਜਾ ਕੇ।
ਹੋਰ
ਹੋਰ ਵਾ ਵਧੀਆ, ਦੇਖਦੇ
ਆ ਉਦਣ ਵਾਲਾ ਹੀ ਫੇਰ ਖੜਾ ਇਹ ਕਿੰਦਾ, ਹਲੇ ਗਿਆ ਹੀ ਨਹੀਂ ਉਹ।
ਕਿਆ ਪਤਾ ਜੀ ਹੁਣ ਡਿਲੀਵਰ
ਕਿਹੜਾ
ਆਹ ਖੜਾ ਜਿਹੜਾ
ਕਰਿਆ ਹੀ ਨਹੀਂ ਹੋਣਾ ਹਲੇ।
ਮੈਂ ਕਿੰਦਾ ਲਿਖਿਆ ਹੋਇਆ ਜਿਹੜੇ ਪਰ
ਹਾਂ, ਇੱਕ ਤੁਹਾਡੇ ਵਾਲਾ ਵੀ ਖੜਾ ਵਾ ਅੰਦਰ ਮਾਲ ਫਾਲਦਾ ਪੂਰਾ ਕਰ ਹੋਣੀ ਆ ਡਿਲੀਵਰੀ।
ਉਹ ਸਾਈਡ ਪਰ।
ਦੇਖੀ ਮੂਹਰੇ ਗੱਡੀ ਆਉਂਦੀ।
ਹੂੰ
ਇਕੱਠੇ ਹੀ ਦੇਣਗੇ ਚੱਲ।
ਉਹ ਛੋਟਾ ਜਿਹਾ ਲੰਘ ਗਿਆ ਜਿਹੜਾ ਉਦੋਂ ਦੇਖਦੇ ਤੇ।
ਅੰਦਰ ਆਈ ਦੇਖਾਂਗੇ ਬਾਅਦ ਚ, ਮੇਰੇ ਵੀਰ ਆਵਾਂਗੇ ਗੇੜਾ ਮਾਰਨ, ਫਿਰ ਪਤਾ ਲੱਗੂ।
ਚੱਲ
ਪਿਛਲਾ ਵੀ ਉਦਣ ਵਾਲਾ ਹੀ ਖੜਾ ਜੀ ਮੈਨੂੰ ਲੱਗਦਾ ਹੈ ਨਾ।
ਹੈਂ,
ਮੈਂ ਪਿਛਲਾ ਵੀ ਉਦਣ ਵਾਲਾ ਹੀ ਖੜਾ, ਨੀਲਾ ਜਿਹਾ।
ਚੱਲ ਦੇਖਦੇ ਆ।
ਲੈ ਉਹ ਵੀ ਖੜਾ ਹਲੇ ਨਾ, ਤੇ ਹੋਤਾ ਫਾਰਮ ਉਰੀ ਖੜਾ ਹਲੇ।
ਹਜੇ ਗਏ ਨਹੀਂ ਉਹ, ਇਕੱਠੀਆਂ ਡਿਲੀਵਰੀਆਂ ਦੇਣਗੇ।
ਕਰੀ ਗੱਡੀ ਮੂਹਰੇ।
ਪੰਜ
ਚਲੋ
ਚੱਲ ਦੇਖਦੇ ਆ ਅੰਦਰ ਜਾ ਕੇ।
ਦੇਖਦੇ, ਚਲੋ ਫਿਰ। ਹਾਂਜੀ ਵੀਰੇ, ਮੈਂ ਖਲੇ ਵੀ ਖਾਸੇ ਹੀ ਖੜੇ ਆ, ਦੇਖ ਲੈ ਉਹੀ।
ਹਾਂ, ਹੁਣ ਸੀਜ਼ਨ ਆ ਜਾਣਾ ਨਾ, ਹੁਣ ਸਾਰੇ ਹੀ ਕੱਢਣਗੇ ਮੌਕੇ ਪਰੇ।
ਹਾਂ, ਹੁਣ ਸੀਜ਼ਨ ਵਾਲੀ ਕੱਢਣਗੇ ਆ, ਪਰ ਉਦਣ ਦਾ ਹੀ ਖੜਾ ਏ। ਇਹਦੇ ਟਾਇਰ ਪੈ ਗਏ ਪਰ।
ਉਹਨਾਂ ਲੋਕਾਂ ਨੂੰ ਐ ਆ ਵੀ ਹਜੇ ਕਿਆ ਕਰਨਾ, ਵਿਹਲੇ ਹੈਗੇ ਆ, ਹੌਲੀ ਹੌਲੀ ਲੈ ਜਾਣਾ ਹੁਣ ਗਾਹਾਂ ਤੇ।
ਹਾਂ, ਪਰ ਇਹਦੇ ਉਦਣ ਮੈਨੂੰ ਪਹਿਲਾਂ ਤਰੱਕੀ ਹੋ ਗਈ ਵਿਚਾਰੀ ਦੀ, ਟਾਇਰ ਪੈ ਗਏ।
ਹਾਂ, ਤਾਂ ਟਾਇਰ ਪਾ ਤੇ ਹੌਲੀ ਹੌਲੀ ਚੱਲਦੇ ਆ।
ਹੂੰ
ਹਰੇਕ ਜਾਣੀ ਬੇਲ ਜਿਹਾ ਆਹੀ ਗੱਲ ਪਿੱਛੇ ਆ ਵੀ ਇਹ ਧਾਨਾਂ ਦਾ ਸੀਜ਼ਨ ਮਹੀਨੇ ਤੱਕ ਸ਼ੁਰੂ ਹੋ ਜਾਣਾ ਕੰਮ, ਅਗਲੇ ਨੇ ਕਾਹਲੀ ਚੱਕਣ ਲੱਗ ਜਾਣਾ ਹੁਣ।
ਹਾਂ, ਫੇਰ ਅਗਲੇ ਨੇ ਡਿਲੀਵਰੀ ਲੈਣ ਲੱਗ ਜਾਣੀ ਛੇਤੀ ਕੀ ਛੇਤੀ ਦੇ ਦੋ।
ਪੂਰਾ ਵੀ ਦੇਖ ਲੈ, ਕੋਈ ਬੰਦਾ ਨਹੀਂ ਹੈਗਾ, ਹਾਂ ਕੰਮ ਬਣ ਰਹੇ ਆ,
ਹੂੰ ਹਾਂ
ਟਾਈਮਰ ਵੱਜਿਆ ਹੋਇਆ ਜਾਣੀ ਸਾਰਿਆਂ
ਹਾਂ, ਇੱਧਰ ਵੀ ਖੜੇ ਆ ਚੱਲਦਾ।
ਹੌਲਾ ਖੜਕੀ ਹੋ ਜਾਂਦਾ ਪੱਕਾ, ਦੇਖ ਲਾ ਉਰੇ ਹੈ।
ਹਾਂ,
ਉਹ ਇਹਨਾਂ ਨੇ ਤਾਂ ਨਹੀਂ ਇਹਨਾਂ ਨੇ ਤਾਂ ਨਹੀਂ ਕੋਈ ਬੱਚੇ ਪੂਰਾ ਹਜੇ ਤਿਆਰ ਹੈਗਾ।
ਆ ਮੰਜੀ।
ਬੱਚੇ
ਆ ਰੁੜਕੀ ਜਾਣਾ ਬਿਲਗਾ ਟੂ ਰੁੜਕੀ। ਇਹ ਇੱਧਰ ਵੀ ਖਾਸੇ ਧਰੇ ਵੇ, ਉਹ ਪਿੱਛੇ ਤੱਕ ਕੀ ਇੱਧਰ ਨੂੰ ਵੀ ਕੱਢਦੇ ਆ ਟਰਾਲੀ ਦਾ ਵੀਰੇ। ਆ ਵੀ ਦਰਵਾਜ਼ਾ ਉਹ ਲੇਜ਼ਰ ਵਾਲੀ ਹੈ ਨਾ ਵੀਰੇ? ਉਹ ਵੀਰ ਜੀ
ਉਹ ਤਾਂ ਛੱਤੀ ਫੁੱਟ ਆ।
ਮੈਂ ਉਹ ਲੇਜ਼ਰ ਵਾਲੀ ਹੈ ਨਾ, ਉਹ ਮਸ਼ੀਨ ਲੇਜ਼ਰ ਕਟਿੰਗ ਵਾਲੀ।
ਹਾਂ,
ਬਾਕੀ ਇੱਧਰ
ਲੇਜ਼ਰ ਵਾਲੀ ਆਹ ਦੇਖ ਕਿੱਡੇ ਕਿੱਡੀਆਂ ਮਸ਼ੀਨਾਂ ਖੜੀਆਂ।
ਹੂੰ ਬਹੁਤ ਖੜੇ ਆ। ਆ ਵੀ ਖਾਸਾ ਬੜਾ ਆ। ਕਿੰਨਾ ਇਹ
ਅਠਾਈ ਦੇ ਗੇਟ ਚ ਹੋਊਗਾ, ਅਠਾਈ ਦੇ ਗੇਟ ਚ।
ਮੰਜਾ ਦੇਖ ਤੂੰ ਕਿੱਡਾ ਲਾਇਆ ਹੋਇਆ,
ਲੈ।
ਦਸ ਫੁੱਟ ਦਾ ਤਾਂ ਮੰਜਾ ਲਾਇਆ ਹੋਇਆ।
ਹਾਂ ਦੇਖ ਲੈ ਫਿਰ ਲੰਬਾ ਵੀ ਕਿੱਥੇ ਜਾ ਕੇ ਮੁੱਕਦਾ ਵੀਰੇ। ਉਹ ਤੱਕ ਆ ਡਬਲ ਐਕਸਲ ਆ।
ਟਰਾਲੀ ਜਿਹੀ ਦਾ ਮੰਜੀ ਲਾਈ ਹੋਈ ਆ ਤੂੜੀ ਵਾਲੀ ਟਰਾਲੀ ਗੱਡੀ ਦਾ ਇਹਨੂੰ
ਹਾਂ ਦੇਖ ਲੈ ਇੱਥੇ ਲਿਖਿਆ ਹੋਣਾ ਕਿੰਨੇ ਫੁੱਟ ਆ ਵੀਰੇ।
ਆਪਣਾ ਟਰੈਕਟਰ ਹੀ ਬਣਾਤਾ ਦੇਖ ਲੈ ਟੀ ਐਸ ਬੀ ਦਾ ਇਹਨਾਂ ਨੇ, ਸੋਨਾਲੀਕਾ ਨੂੰ ਟੀ ਐਸ ਬੀ ਉਹ ਲਿਖਤਾ।
ਹਾਂ
ਇਹਦੇ ਪਿੱਛੇ ਜੱਗੀ ਕਿੰਨੀ ਆ?
ਹੂੰ ਚੌਵੀ ਫੁੱਟ ਆ ਵੀਰੇ।
ਸਿੰਗਲ ਹਿੱਸੇ ਚੌਵੀ ਫੁੱਟਾ ਸਿੰਗਲ ਹਿੱਸਾ ਬਾਈ।
ਹੂੰ ਇਹ ਬਾਅਦ ਚ ਆਇਆ, ਉਹ ਤੇ ਬਾਅਦ ਉਦਣ ਆਏ ਤੇ ਜਦ ਹੈ ਨਹੀਂ ਤਾਂ ਇਹ ਉਰੇ।
ਅੱਬਾ ਨਹੀਂ ਤੂੰ ਕਿੱਡੀਆਂ ਕਿੱਡੀਆਂ ਹੈ, ਲੈ ਕਿੱਡੀ ਕਿੱਡੀ ਅੱਬਾ।
ਹੂੰ
ਚੌਵੀ ਫੁੱਟਾ ਦੇ ਲੈ, ਸਿੰਗਲ ਹਿੱਸਾ ਹੀ ਹੈ।
ਹੂੰ ਇਹ ਵੀ ਕਲਰ ਵਧੀਆ ਲੱਗਦਾ, ਐਨ ਸੋਹਣਾ ਲੱਗਦਾ
ਹਾਂ ਹਾਂ, ਅੱਠ ਸੌ ਪਚਵੰਜਾ ਨੂੰ ਬਹੁਤ ਚੱਲਦਾ ਆਹ ਕਲਰ।
ਇਹ ਕਲਰ।
ਹੂੰ ਉਹ ਵੀ ਦੇਖ, ਉਹ ਵੀ ਉੱਡਾ ਹੀ ਆ ਚੌਵੀ ਉਹ।
ਇਹ ਇੱਥੇ ਇਹ ਹਾਂ ਉਦਣ ਉਰੇ ਵਾਲਾ ਡਿਲੀਵਰ ਹੋ ਗਿਆ ਜਿਹੜਾ ਉਰੇ ਖੜਾ ਤਾ।
ਹਾਂ, ਬੜੇ ਤੇ ਜਿਹੜਾ ਛੱਬੀ ਫੁੱਟਾ ਤਾ ਉਹ ਦੇਤਾ ਇਹਨਾਂ ਨੇ।
ਹਾਂ ਉਹ ਦੇਤਾ।
ਇਹ ਜੈਕ ਵਾਲੇ ਆ ਬਾਈ।
ਹਾਂ,
ਇਹ ਵੀ ਜੱਕਲ, ਇਹ ਪੀਟੀਓ ਵਾਲੇ ਤਾਂ ਨਹੀਂ? ਨਹੀਂ
ਨਹੀਂ, ਇਹ ਨਹੀਂ ਜੈਕ ਵਾਲਾ ਹੈਗਾ, ਜੈਕ ਵਾਲਾ ਇੱਧਰ।
ਨਾ ਪੀਟੀਓ ਵਾਲਾ ਕਹਿੰਦਾ,
ਉਹ ਨਹੀਂ
ਪੀਟੀਓ ਵਾਲਾ ਨਹੀਂ ਇਹ। ਇਹ ਵੀ ਜੈਕ ਵਾਲੀ ਆ ਦੋਹੇ। ਬਾਕੀ ਅੰਦਰ ਵੀ ਦੇਖੇ ਹੁੰਦੇ ਵੀਰੇ ਆਪਾਂ।
ਪੀਟੀਓ ਕੋਲ ਕਿੱਥੇ ਲੱਗੀ ਹੋਈ ਆ? ਪੀਟੀਓ ਅੰਦਰ ਲੱਗੀ ਹੋਈ ਆ ਕਿਸੇ ਨੂੰ?
ਉਹ ਆ ਵੀ ਬਹੁਤ ਲੰਬਾ ਟਰਾਲਾ।
ਇਹ ਤੇਰੇ ਵਾਲੇ ਨਾਲ ਦਾ ਹੀ ਆ।
ਬਹੁਤ ਇੱਕ ਦੋ ਤਿੰਨ ਚਾਰ ਪੰਜ ਛੇ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ।
ਨਹੀਂ ਗਿਣ ਲਾ ਵੀਰੇ ਖਾਨੇ ਇਹਦੇ ਵੀ, ਇਹ ਵੀ ਵੀਹ ਹੋਊਗਾ। ਬਾਕੀ ਉਹ ਵੀ ਖੜੇ। ਲਓ ਜੀ ਹੋ ਗਿਆ ਰੰਗ, ਪ੍ਰਾਈਮਰ ਵੱਜ ਗਿਆ। ਆ ਜਾਲੀ ਜੀ ਵੀ ਲੱਗ ਗਈ ਹੁਣ ਤਾਂ ਵੀਰੇ ਬਾਹਰ ਫਾਰਮ ਦੀ।
ਵੀ ਰੰਗ ਹੋ ਗਿਆ, ਪ੍ਰਾਈਮਰ ਵੱਜ ਗਿਆ। ਆ ਵੀ ਲਿਖ ਹੋ ਗਿਆ, ਤੇ ਇੱਧਰ ਹੋ ਗਿਆ, ਨੀਚੇ ਵੀ ਹੋ ਗਿਆ, ਬਸ ਤਿਆਰ ਆ। ਲੋਗੋ ਲੂਗੋ ਰਹਿ ਗਏ ਹੁਣ, ਆਹ ਰੰਗ ਰਹਿ ਗਿਆ ਇੱਕ। ਠੀਕ ਆ ਵੀਰੇ।
ਐਨ ਓਕੇ ਬਾਈ।
ਹੂੰ, ਟੂਲ ਬਣ ਗਿਆ ਇੱਧਰਲਾ। ਇਹਨਾਂ ਨੂੰ ਹਲੇ ਪ੍ਰਾਈਮਰ ਪ੍ਰੂਮਰ ਹੋਣਾ ਰਹਿੰਦਾ ਏ। ਇੱਕ ਗੰਨੇ ਵਾਲਾ ਰਹਿ ਗਿਆ ਇੱਥੇ ਲੱਗਣੇ ਟੁਕੜਾ ਦੇ ਇੱਥੇ ਇੱਕ ਇੱਧਰ। ਠੀਕ ਆ ਜੀ, ਇੱਧਰ ਵੀ
ਹਾਂ,
ਦੇਖ ਲਓ, ਇੱਧਰ ਵੀ, ਇੱਥੇ ਵੀ ਲਿਖ ਹੋਇਆ ਆਹ।
ਕਹਿੰਦਾ ਦੂਏ ਵਾਲੀ ਲਾਏ।
ਹੂੰ,
ਇੱਕ ਤਾਂ ਵੀਰੇ ਜੁੱਤੀਆਂ ਵਾਲਾ ਬਣਾ ਲਿਓ ਇੱਥੇ,
ਉਹ ਤਾਂ ਲੱਗਣਾ ਹੀ ਆ ਮੰਜਾ, ਮੰਜਾ ਜਦੋਂ।
ਮੰਜੀ ਦੇ ਨਾਲ ਲੱਗੂਗਾ।
ਜੁੱਤੀਆਂ ਵਾਲਾ ਇੱਕ ਦੂਆ ਉਹ ਲੋਕਰ
ਹਾਂ, ਉਹ ਲੱਗਣਾ ਲੱਗਣੇ ਆ, ਪੌੜੀ ਵੀ ਲੱਗੂਗੀ ਉਰੇ ਨਾ। ਹਾਂਜੀ ਹਾਂਜੀ, ਉਹ ਤਾਂ ਜੋ ਸਾਰਾ ਕੁਝ ਲੱਗਣਾ।
ਇੱਥੇ ਸਟicker ਸਟੂਕਰ ਇੱਥੇ ਆ ਲਿਖ ਹੋ ਗਏ ਆ। ਆ ਰਹਿ ਗਏ ਬਸ ਥੋੜਾ ਬਹੁਤਾ
ਮੋਟਾ ਮੋਟਾ ਬਣ ਗਿਆ।
ਲਿਖ ਹੋ ਗਿਆ, ਹੁਣ ਫਿਰ ਜਾਲੀ
ਕੰਨ ਵੀਰ ਹੋ ਗਿਆ, ਪ੍ਰਾਈਮਰ ਵੀ ਹੋ ਗਿਆ ਕਹਿ ਹੁਣ।
ਹਾਂਜੀ। ਹੂੰ, ਪ੍ਰਾਈਮਰ ਵੱਜ ਗਿਆ, ਹੁਣ ਰੰਗ ਨੂੰ ਉੱਧਰ ਜਾਊਗੀ।
ਹਾਂ ਹਾਂ, ਹੁਣ ਕੱਲ੍ਹ ਨੂੰ ਕਹਿੰਦੇ ਉੱਧਰ ਲੈ ਜਾਣੀ ਇਹ
ਹੂੰ,
ਕਹਿੰਦੇ ਨਹੀਂ ਮੈਂ ਟਰਾਲੀ ਪਾਉਣੀ ਹੈ।
ਹੈ।
ਇਹ ਟਰਾਲੀਆਂ ਪਾਉਣੀਆਂ ਆ ਮਗਰ
ਹੋਰ ਰੱਖ ਲਾਉਣੀ ਆ
ਹਾਂ,
ਮਾਲ ਲੱਗ ਜਾਣਾ
ਉਰੇ, ਫਿਰ ਜਗ੍ਹਾ ਘੱਟ ਆ ਕਹਿੰਦੇ।
ਟਰਾਲੀ ਦੇ।
ਹੋਰ ਤਾਂ ਬਸ ਆ ਮੇਨ ਗਵਲਾ ਹੀ ਤਾਂ।
ਰੀਲ। ਹੂੰ,
ਹਾਂਜੀ, ਤੂੰ ਘੁੰਮ ਬਾਈ ਰੇ ਆ ਜਾ ਨਾਲ।
ਦੇਖ ਲਓ ਵੀਰੇ ਹੁਣ। ਠੀਕ ਆ ਨਾ? ਬਾਕੀ ਲੀਕ ਹੋ ਗਿਆ, ਇੱਧਰ ਵੀ ਖੜੀ ਆ, ਆ ਵੀ ਤਿਆਰ ਆ ਬਸ। ਇਹ ਵੀ ਖਾਸਾ ਬੜਾ, ਉਹ ਪਿੱਛੇ ਤੱਕ ਖੜੀ ਆ ਜੀ। ਠੀਕ ਹੈ,
ਮੈਂ ਉਹ ਕੋ ਦੇਖ ਲਾ ਹੁਣ।
ਦੇਖ ਲਓ ਵੀਰੇ ਹੋਰ।
ਆਹ ਸਮਾਨ ਲਗਾਤਾ ਬਈ ਜਿਹੜਾ ਜਿਹੜਾ ਸਾਡਾ ਰਹਿੰਦਾ ਉਹਦਾ ਸਾਰਾ ਕੁਛ ਇਹਨਾਂ ਨੇ ਇਹਦੇ ਪਰੇ ਲਿਖਤਾ।
ਹੂੰ ਹੂੰ, ਕਿਆ ਕੁਛ ਲਿਖਣਾ।
ਉਹਦੇ ਵੀ ਹੁੰਦਾ ਹੈ।
ਕਿੱਥੋਂ ਆਈਏ ਹੁਣ?
ਬਸ ਹੁਣ ਲੈਣੀ ਆਇਓ ਤੁਸੀਂ।
ਅੱਜ ਇੱਕ ਤਰੀਕ ਹੋ ਗਈ।
ਤੁਸੀਂ ਦਸ ਦਸ ਟਰੈਕਟਰ ਲੈ ਆਇਓ, ਕਿਉਂਕਿ ਤਿੰਨ ਚਾਰ ਦਿਨ ਤਾਂ ਰੰਗ ਨੂੰ ਲੱਗ ਜਾਣੇ ਆ।
ਕਿਆ ਦੇਖਦੇ ਵੀਰੇ? ਬਾ ਪਿੱਛੇ ਦੋ ਸਟੈਂਡ ਲੱਗਣੇ ਤੇ ਉਹ ਰੱਸੇ ਕਸਣੇ ਵਾਲੇ ਦੋ ਹੈ ਨਾ, ਦੋਹੇ ਪਾਸੇ ਇੱਕ ਇੱਕ। ਬਾਕੀ ਉਹ ਪਿੱਛੇ ਲੋਗੋ ਗਲਤ ਲਾਤਾ ਨਾਮ।
ਨਾਮ ਦਾ ਲੋਗੋ ਗਲਤ ਲਾਤਾ, ਕਹਿੰਦਾ ਪੱਟ ਕੇ ਦੁਬਾਰਾ ਲਾਉਂਗੇ।
ਹਾਂ, ਆਹ ਠੀਕ ਲਿਖਿਆ ਐਮ ਟੀ।
ਆਹ ਤਾਂ ਠੀਕ ਆ, ਉਹ ਇੱਕ ਇਹ ਪਾਉਣੀ ਭੁੱਲ ਗਿਆ।
ਹਾਂ,
ਹੋਰ ਮੈਂ ਇੱਕ ਇਹ ਖਾ ਗਿਆ, ਦੇਖ ਲਾ। ਹੋਰ ਮੈਂ
ਹੋਰ ਲੱਗੀ ਨਹੀਂ ਉਹ ਚ। ਹਾਂ ਹਾਂ
ਐਚ ਏ ਐਲ ਇੱਕ ਇੱਕ ਆ ਗਏ ਵਿੱਚ ਤੇ।
M A H L.
ਚੱਲ ਕੋਈ ਨਹੀਂ, ਹੋ ਜਾਂਦਾ।
ਉਹ ਤਾਂ ਠੀਕ ਆ।
ਚੱਲ ਵੀਰ, ਉਹ ਕਰਾ ਦੀ ਦੂਏ
ਚਲੋ
ਹਾਂ ਉਹ ਲਿਓ ਯਾਰ।
ਗੰਨੇ ਵਾਲੇ।
ਬਾਕੀ ਵਿੱਚ ਹੂੰ ਗੰਨਾ ਤੇ ਪਿੱਛੇ ਵਾਲੇ
ਉਹ ਭੁੱਲ ਗਿਆ ਤਾਂ ਮੈਂ, ਹੁਣ ਮੇਰੇ ਯਾਦ ਆਏ ਗੰਨੇ ਵਾਲੇ।
ਰੀਲਾਂ ਵੀ ਨਹੀਂ ਲੱਗੇ ਗੰਨੇ ਵਾਲੀਆਂ ਰੀਲਾਂ।
ਉਹ ਤਾਂ ਲਿਖ ਲੀਆਂ ਵੀਰੇ ਮੈਨੂੰ ਲੱਗਦਾ।
ਉਹ ਤਾਂ ਲਿਖ ਕੇ ਉਹ ਤਾਂ ਹੈਗੀ ਆ।
ਥੱਲੇ ਵੀ ਲਿਖੋ। ਚਲੋ ਫਿਰ ਦੇਖੀਏ।
ਸਮਾਨ ਯਾਦ ਕਰ ਕਰਕੇ ਲਿਖਾਉਣ ਲੱਗੇ ਹੋਏ ਆ ਬਾਈ ਸਾਰਾ ਇਹਨਾਂ ਨੂੰ ਵੀ ਹਾਂ ਵੀ ਰੰਗ ਤੇ ਪਹਿਲਾਂ ਪਹਿਲਾਂ ਹੋ ਜਾਵੇ, ਨਹੀਂ ਤਾਂ ਬਾਅਦ ਚ ਬਹੁਤ ਔਖਾ ਹੋ ਜਾਂਦਾ।
ਹਾਂ, ਜਿਹੜਾ ਕੋ ਜਿਹੜਾ ਕੋ ਰਹਿੰਦਾ ਤਾਂ ਸਮਾਨ। ਹੂੰ ਹੁਣ ਇੱਧਰ ਸਟਾਰਟ ਹੋ ਗਿਆ ਕੰਮ, ਬਸ ਲੱਗ ਗਏ ਵੀ ਆਪਣੇ ਤੇ।
ਜਿਹੜੀ ਕਮੀ ਪੇਸ਼ੀ ਆ ਉਹ ਇਹਨਾਂ ਨੇ ਪਹਿਲਾਂ ਦੇਖ ਲਈ ਰੰਗ ਤੇ, ਉਹਦੇ ਬਾਅਦ ਤਾਂ ਰੰਗ ਹੋ ਕੇ ਦੇ ਬਾਅਦ ਤਾਂ ਫਿਰ ਕੁਝ ਨਹੀਂ ਹੋ ਸਕਦਾ।
ਹਾਂ। ਹੂੰ
ਪਹਿਲਾਂ ਪਹਿਲਾਂ ਹੀ ਆ ਰੰਗ ਤੇ ਜਿਹੜਾ ਕੁਝ ਵੀ ਲਵਾਉਣਾ ਆਪਣਾ ਭਾਈ।
ਹੂੰ ਬਾਕੀ ਇੱਥੇ ਵੀ ਖਾਸੀਆਂ ਖੜੀਆਂ ਵੀਰੇ।
ਹੈਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਟਰਾਲੀਆਂ ਖੜੀਆਂ ਆਹ ਵਰਕਸ਼ਾਪ 'ਚ।
ਮੈਂ ਇੱਥੇ ਵੀ ਖਾਸੇ ਟਰਾਲੇ ਧਰੇ ਵੇ। ਫੇਰ
ਬਾਈ ਕਹਿੰਦਾ ਅਸੀਂ ਤਾਂ ਛੇਤੀ ਛੇਤੀ ਭੇਜਣੀ ਆ ਉਧਰ ਹੈ।
ਵੀਰੇ ਇੱਧਰ ਟਾਇਰ ਦੇਖਦੇ, ਟਾਇਰ ਨੂੰ ਮੈਂ ਤਾਂ ਚੱਕ ਕੇ
ਹਾਂ ਉਹ ਉਧਰ ਹੈ, ਉਧਰ ਰੰਗ ਰੰਗ ਸਾਰਾ ਕੁਝ ਉਧਰ ਫਾਈਨਲ ਹੁੰਦੀ ਆ। ਇੱਥੇ ਤਾਂ ਪ੍ਰਾਈਮਰ ਤੱਕ।
ਫਾਈਨਲ ਟੱਚਿੰਗ ਉਧਰ ਆ। ਹੂੰ
ਕਿਉਂਕਿ ਮੈਂ ਮੈਂ ਦੇਖਦਾ ਮੇਰਾ ਮਾਲ ਆਇਆ ਪਿਆ, ਇਹ ਟਰਾਲੀ ਨਿਕਲ ਟਰਾਲੀ ਪੈਣੀ ਆਪਣੀ, ਗਾਡਰ ਉੱਧਰ ਮੋੜੇ ਪਏ ਆ।
ਹਾਂ ਬਾਅਦ ਚ ਠੀਕ ਆ,
ਤਾਂ ਤਾਂ ਹੀ ਹੁਣ ਅੱਗੇ ਦਾ ਹੋ ਜਾਂਦਾ।
ਤਾਂ ਹੀ ਲਾਈਨ 'ਚ ਚੱਲਦਾ ਕੰਮ ਹੈ।
ਹੂੰ
ਪਰ ਤੋੜ ਨਹੀਂ ਆਉਂਦਾ ਤੇ ਫੇਰ ਟਰਾਲੀ ਸ਼ੁਰੂ ਹੋਣੀ ਤਾਂ
ਸਾਈਡਾਂ ਵੀ ਲਿਆ ਕੇ ਰੱਖੀਆਂ ਆ, ਟਰਾਲੀ ਦਾ ਪੂਰੀ ਦਾ ਸਮਾਨ ਪਿਆ ਗਾ।
ਆ ਬਹੁਤ ਸਾਰੇ ਗਾਡਰ ਰੇੜੀ ਦੇ ਪਏ ਆ, ਗਾਡਰ ਉੱਧਰ ਹੋਏ ਸਾਰੇ ਗੱਡੀਆਂ ਉੱਧਰ
ਠੀਕ ਆ।
ਹੁਣ ਨਿੱਕਾ ਨਹੀਂ ਟਰਾਲੀ ਫੇਰ ਪਾਣੀ ਦੀ ਜਗ੍ਹਾ ਹੈ ਨਹੀਂ, ਕੋਈ ਇੰਨੀ ਕੁ ਜਗ੍ਹਾ ਰੱਖਣੀ ਪੈਂਦੀ ਨਾ ਇਹ।
ਜਗ੍ਹਾ ਘੱਟ ਆ ਫਿਰ,
ਹਾਂ
ਲੰਘਣ ਲੁੰਘਣ ਨੂੰ ਵੀ ਚਾਹੀਦੀ ਨਾ ਫਿਰ ਵੀਰੇ।
ਲਓ ਜੀ, ਤੁਰ ਪਏ ਉੱਥੇ ਤੇ ਹੁਣ ਹੁਣ ਬੁਲਾਏ ਸੱਤ ਤਰੀਕ ਨੂੰ।
ਹੂੰ
ਮੈਂ ਸੱਤ ਤਰੀਕ ਨੂੰ ਲੈਣ ਆਇਆ।
ਸੱਤ ਤਰੀਕ ਨੂੰ ਆਪਣਾ ਲੈਣ ਆ ਜਿਓ ਕਹਿੰਦਾ। ਸਟਿੱਕਰ ਸਟੁੱਕਰ ਕਟਾਇਆ ਜੀ,
ਹਾਂ ਜਿਹੜਾ ਰੰਗ ਪਰ ਪਹੁੰਚ ਗਿਆ ਹੁਣ ਟਰਾਲਾ।
ਰੰਗ ਪਰ ਪੁੱਜਿਆ ਬਈ ਆ। ਉਹ ਕਹਿੰਦੇ ਸੱਤ ਤਰੀਕ ਨੂੰ ਆ ਜਿਓ, ਆਪਣਾ ਲੈ ਜਿਓ। ਅਸੀਂ ਕਿਹਾ ਬਈ ਸੱਤ ਨੂੰ ਅਸੀਂ ਆ ਜਾਣਾ, ਅੱਠ ਨੂੰ ਸਾਡਾ ਕਿਹਾ ਉਹਦੇ ਗਾਣੇ ਬਰਥਡੇ ਆ ਮੇਰਾ, ਗਿਫਟ ਹੋ ਜੂ।
ਸੁਬਾਹ ਸਾਜਰੇ ਹੀ ਅੱਜ।
ਚੱਲ ਘਰਦਿਆਂ ਵੱਲੋਂ ਹੀ ਲਾ ਲਾ, ਚਾਹੇ ਚਾਹੇ ਆਪਣੇ ਵੱਲੋਂ ਹੀ ਲਾ ਲਾ।
ਬਿਲਕੁਲ।
ਗਿਆ ਅੱਠ ਤਰੀਕ ਦਾ ਜਨਮ ਦਿਨ ਆ, ਇਹਦੇ ਕਰਕੇ ਫਿਰ ਸੱਤ ਤਰੀਕ ਨੂੰ ਆ ਕੇ ਵੀ ਲੈ ਜਾਂਗੇ।
ਹੂੰ
ਅੱਠ ਤਰੀਕ ਨੂੰ ਫਿਰ ਘਰਾਂ ਹੋਣਗੇ ਤਾਂ ਸਹੀ ਕਿ ਅੱਠ ਨੂੰ ਲੈ ਕੇ ਜਾਈਏ?
ਬਿਲਕੁਲ ਬਾਈ।
ਦੇਖ ਲਓ ਵੈਸੇ
ਨਹੀਂ, ਸੱਤ ਦਾ ਹੀ ਆ ਜਾਂਗੇ ਸੁਬਾਹ ਜੀ।
ਸੱਤ ਨੂੰ ਹੀ ਲੈ ਜਾਂਗੇ। ਸੱਤ ਨੂੰ ਸਵੇਰ ਸਾਜਰੇ ਆ ਜਾਊਂਗੇ।
ਸਾਜਰੇ ਆ ਗਏ ਜਾਣੀ ਇੱਥੇ ਜਿਹੜਾ ਸਮਾਨ।
ਇਹੀ ਜੋ ਨੂੰ ਪੁੱਜਣਾ ਇਹਨਾਂ ਕੋ ਅੱਠ ਵਜੇ ਨੂੰ ਪੁੱਜਣਾ ਆਪਾਂ ਨੇ।
ਹਾਂਜੀ, ਬਿਲਕੁਲ।
ਹਾਂ ਸਾਜਰੇ।
ਜਿਹੜਾ ਪਿਆ ਦੋ ਚਾਰ ਘੰਟੇ ਲੱਗ ਜਾਵੇ, ਸ਼ਾਮ ਤੱਕ ਤਿਆਰ ਤਾਂ ਹੋ ਜੂ ਐ ਨਾ, ਜੇ ਕੋਈ ਰਹਿੰਦਾ ਹੋਇਆ।
ਹਾਂ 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 ਸਟਿੱਕਰਾਂ ਦਾ ਹੀ ਹੁੰਦਾ।
ਸਟਿੱਕਰ ਹੀ ਹੁੰਦਾ, ਕਈ ਵਾਰੀ ਕੋਈ ਰਹਿ ਜਾਂਦਾ। ਹੁਣ ਐ ਤਾਂ ਲਿਖਾਤੇ ਆਪਾਂ ਨੇ ਅੱਜ ਮੌਕੇ ਨਾਲੋਂ ਵੀ ਚੱਲ ਆਏ ਆ, ਕੋਈ ਸਟਿੱਕਰ ਜੇ ਰਹਿ ਵੀ ਜਾਵੇ ਫਿਰ ਤਿਆਰ ਹੋ ਜੂ।
ਹਾਂ ਜੀ ਲਾਈਟਾਂ ਲੂਟਾਂ ਇਹਨੂੰ ਕਹਿ ਦਿਓ ਛੇ ਨੂੰ ਫੋਨ ਕਰਕੇ ਭਾਈ ਲਾ ਕੇ ਰੱਖੀ ਸਾਨੂੰ।
ਸਿੱਧੇ।
ਲਾਈਟਾਂ ਤਾਂ ਉਹਨੇ ਲਾਈਆਂ ਵੀ ਗਈਆਂ, ਲਾਈਟਾਂ ਤਾਂ ਹੈਗੀਆਂ। ਚਲੋ ਦੇਖਦੇ ਆ ਜੀ ਹੁਣ ਸੱਤ ਤਰੀਕ ਨੂੰ ਕਿਹਾ, ਸੱਤ ਨੂੰ ਪਹੁੰਚ ਜਾਣਾ ਫੇਰ ਹਾਜ਼ਰ ਆਪਾਂ ਟਾਈਮ ਸਿਰ। ਜਿਹੜੇ ਟਾਈਮ ਬੁਲਾਉਂਦਾ ਉਹ ਟਾਈਮ ਪੁੱਜਣਾ ਬਸ।
ਹਾਂ
ਬਸ।
ਚਲੋ ਚੱਲਦੇ ਆ ਜੀ ਹੁਣ ਘਰ ਨੂੰ ਬਾਕੀ।
ਮੈਂ ਵੀ ਇੱਧਰ ਅੱਜ ਫੇਰ ਫਾਟਕ ਆ।
ਰਾਈਟ।
ਰਾਈਟ ਦੇਖ ਲੈ, ਲੈ ਕੇ ਬਾਈ ਨੇ ਕਿਹਾ ਕਹਿੰਦਾ ਇੱਧਰ ਨੂੰ ਚੜ ਕੇ ਚੱਲ ਕਿਤੇ ਏਦਾਂ ਜਾਊਂਗੇ ਹੀ ਹੋ।
ਨਾ ਨਾ ਜਾਂਦੇ ਤੇ ਮਸਲੇ ਜਾਂਦੇ
ਹਾਂ, ਆਹ ਤਾਂ ਫਾਟਕ ਜਾ ਦੇਖ ਬੰਦ ਦਾ ਬੰਦ।
ਰਸ਼ ਕਿੰਨਾ।
ਹੂੰ,
ਕਦੇ ਉਹ ਖੁੱਲਾ ਮਿਲਦਾ ਇਹਦਾ ਜੀ।
ਇੱਧਰ ਨੂੰ ਲੈ ਚੱਲ ਤੂੰ, ਕਿਤੇ ਤਾਂ ਨਿਕਲੂੰਗਾ ਹੀ ਜਾ ਕੇ ਦੇਖਦੇ ਆ।
ਨਾ ਇੱਧਰ ਨੂੰ
ਨਵਾਂ ਰਸਤਾ ਹੈ।
ਹੈਂ,
ਨਾ ਨਾ ਉੱਪਰ ਜੀ ਲੰਘ ਜਾਣਾ
ਆਹੋ ਚੱਲ ਦੇਖਦੇ ਨਾਲੇ ਕਿੰਨੀ ਕੁ ਦੂਰ ਪੈਂਦਾ, ਪਤਾ ਤਾਂ ਲੱਗ ਜੂਗਾ।
ਜਾਣੀ ਖੜਦਾ ਨਹੀਂ
ਆਹੋ ਇੱਥੇ ਤਾਂ ਐਂ ਚੜ ਕੇ ਉਹ ਗਾਹਾਂ ਜਾ ਕੇ ਉੱਤਰ ਕੇ ਉੱਧਰ ਨੂੰ ਆਉਣਾ ਪੈਣਾ ਹਨਾ।
ਆ ਉੱਪਰ ਜੀ ਘੁਮਾ।
ਇਹਦਾ ਉਹਦੇ ਗਾਣੇ ਕਹਿੰਦਾ ਫਾਟਕ ਬਠਿੰਡੇ ਵਾਲਾ ਬੰਦ ਮਿਲਦਾ, ਉਹਦੇ ਵਾਲਾ ਕੰਮ ਹੋਇਆ ਵਾ। ਆ ਵੀ ਫੇਰ ਬੰਦ ਹੋਣਾ ਥੱਲੇ ਦੀ। ਚੱਲ ਗਾਹਾਂ ਨੂੰ ਜਾਊਂਗਾ।
ਬੰਦੇ ਹੋਣਾ ਉਹ ਗਾਹਾਂ ਤੇ ਚੜੋ।
ਹੈਂ, ਮੈਂ ਇਹ ਤਾਂ ਖੁੱਲਾ ਏ।
ਨਾ ਨਾ ਇਹਨੂੰ ਉਹ ਨਹੀਂ ਹੈਗਾ ਉਧਰ।
ਉਹ ਇਹ ਕੱਟ ਦਿੱਤਾ ਵਾ ਉਧਰ ਹੀ ਉੱਤਰ ਕੇ ਇੱਧਰ ਨੂੰ ਆਉਣੇ ਨੂੰ ਕਿਸੇ ਨੂੰ।
ਹਾਂ
ਚੱਲ ਸਿੱਧਾ ਹੀ ਕੋਈ ਨਹੀਂ। ਇਹ ਵੀ ਰੱਬ ਦੇ ਰੰਗ ਆ, ਦੇਖ ਲਾ ਉਰੇ ਮੀਂਹ ਉੱਤੇ ਧੁੱਪਾਂ ਦੀ ਜ਼ਿਆਦਾ ਆਪਾਂ ਤੁਰੇ ਆ।
ਬਿਲਕੁਲ।
ਆ ਮਾਚੂ ਵਾਲੇ ਆ ਕੇ ਮੀਂਹ ਆ ਗਿਆ ਤੇਰਾ ਰਾਹੋਂ ਨਹੀਂ ਮੀਂਹ ਹੈਗਾ, ਹੋਰ ਕਿਤੇ ਨਹੀਂ ਹੈਗਾ।
ਵਿੱਚ ਬਹੁਤ ਧੁੱਪ ਤੀ ਜੀ।
ਵਿੱਚ ਰਸਤੇ 'ਚ ਧੁੱਪਾਂ ਦੀ ਪੂਰੀ।
ਹਾਂ ਹਾਂਜੀ।
ਉੱਥੇ ਤਾਂ ਐ ਲੱਗਦਾ ਤਾਂ ਮੀਂਹ ਪੈਣੇ ਹੀ।
ਪਿੰਡ ਮੀਂਹ ਪੈਂਦਾ ਤਾਂ ਜ਼ਿਆਦਾ ਦੇਖ ਲਾ। ਇਹ ਹੁਣ ਸਾਉਣ ਦਾ ਉਹੀ ਤਾਂ ਹੀ ਤਾਂ ਕਹਿੰਦਾ ਕਹਿੰਦਾ ਸਾਉਣ ਦੀ ਝੜੀ ਆ, ਜਿੱਥੇ ਕਿ ਨੂੰ ਲੋਟ ਲੱਗ ਗਿਆ ਸ਼ਰਾਟਾ ਆ ਉੱਥੇ ਪੈ ਜਾਣਾ, ਨਹੀਂ ਆਪਣਾ ਲੰਘ ਜਾਣਾ ਚੁੱਪ ਕਰਕੇ।
ਹਾਂ, ਮੈਂ ਜਿੱਥੇ ਜਿੱਥੇ ਬੱਦਲ ਆ ਜੀ।
ਹਾਂ, ਹੁਣ ਆਹ ਮਾਚੂ ਵਾਲੇ ਦੇਖ ਲਾ, ਐ ਪੂਰਾ ਪੂਰਾ ਮੀਂਹ ਪੈ ਰਿਹਾ ਉਰੇ।
ਆਪਣੇ ਵੱਲ ਜਾਣੀ ਆਪਣੇ ਵੱਲੇ ਮੀਂਹ ਆ।
ਉਹੀ ਆ ਜੀ, ਕਿਤੇ ਪੈ ਗਿਆ ਕਿਤੇ ਰਹਿ ਗਿਆ। ਆਈ ਕੋ ਚੱਲੀ ਜਾਣਾ। ਜਿਹੜਾ ਪਹਿਲਾਂ ਵਾਲਾ ਸ਼ਰਾਟੇ ਤੇ ਤੇਜ਼ ਬਰਸਾਤ ਉਹ ਪਈ ਨਹੀਂ ਐਤਕੀ ਚੱਜ ਗੱਲ।
ਆ ਕਈ ਏਰੀਏ 'ਚ ਪਈ ਆ।
ਇੱਧਰ ਤਾਂ ਲੱਗਦੀ ਨਹੀਂ ਜੇ ਬਲਗਿਆ ਕਿ ਨਹੀਂ ਵੀ ਪਿਆ ਹੋਣਾ ਮੀਂਹ, ਮੈਨੂੰ ਤਾਂ ਉਮੀਦ ਨਹੀਂ ਹੈਗੀ ਕੋਈ ਚੱਜ ਗੱਲ ਭਰ ਕੇ।
ਹਾਂ, ਉੱਧਰ ਤਾਂ ਲੱਗਦਾ ਨਹੀਂ, ਉੱਧਰ ਤਾਂ ਲੱਗਿਆ ਨਹੀਂ ਹੈਗਾ ਜੀ।
ਹੈਂ, ਏਰੀਆ ਦੇਖ ਲਓ ਖੁਸ਼ਕ ਜਿਹਾ ਹੀ ਲੱਗਿਆ, ਨਹੀਂ ਤਾਂ ਪਾਣੀ ਦਾ ਫਰਕ ਤਾਂ ਹੁੰਦਾ ਹੀ ਆ, ਜਿੱਦਾਂ ਆਪਣੇ ਖੇਤਾਂ 'ਚ ਫਿਰਦਾ ਏ।
ਹਾਂਜੀ।
ਨਹੀਂ ਨਹੀਂ ਸੁੱਕੇ ਪਏ
ਸਾਈਡਾਂ ਵੀ ਦੱਸ ਦਿੰਦੀ ਆ ਸੜਕ ਦੇ ਆਦੋ ਵਾਲੇ ਵੀ ਗਾਰਾ ਜਿਹਾ ਹੋਇਆ ਵਾ ਕਿ ਨਹੀਂ ਹੋਇਆ ਵਾ।
ਉਹ ਪਹਿਲੇ ਸੁੱਕੇ।
ਆ ਉੱਥੇ ਐਨ
ਉੱਥੇ ਵੀ ਏਰੀਆ ਸੁੱਕਾ ਹੋਣਾ, ਸੜਕ ਤੇ ਦੇਖ ਲਾ ਆਦੋ ਵਾਲੇ ਗਾਰਾ ਹੋਇਆ ਪਿਆ, ਨਾਲੇ ਪਾਣੀ ਆ।
ਆਪਣੇ ਮੀਂਹ ਤਾਂ ਪਈ ਜਾਂਦੇ ਆ
ਆਪਣੇ ਤਾਂ ਸਾਡੇ ਤੇ ਬਥੇਰਾ ਪੈਂਦਾ, ਅੱਜ ਤੁਹਾਡੇ ਹੈ ਨਹੀਂ ਜਿਹੜਾ ਸਾਡੇ ਹੈਗਾ ਤਾਂ ਸਵੇਰੇ।
ਹਾਂ, ਸਾਡੇ ਹੈ ਨਹੀਂ ਜੀ।
ਇੱਧਰ ਟਾਕੀ ਖੋਲੀ ਬੈਠਾ ਕਿ ਭਾਈ ਲਾ ਲਾ ਤੇ ਕਹੂੰਗਾ ਵਿੱਚ ਮਸਾਲੇ ਗਏ।
ਹਾਂ,
ਦੇਖ ਲਾ ਕਿਹੜੀ ਸਪੀਡ ਦਾ ਮੀਂਹ ਪੈ ਰਿਹਾ। ਪਿੰਡ ਤੋਂ ਪਾ ਨਿਕਲੀ ਵੀ ਆ।
ਆਹ ਦੇਖਣ ਨਹੀਂ ਦਿੰਦਾ ਜੀ।
ਉਹੀ ਕਹਿੰਦਾ ਮੈਂ, ਉਰੇ ਕੋਈ ਦੇਖਣ ਨਹੀਂ ਦਿੰਦਾ ਇੰਨੀ ਤੇਜ਼ ਵੈਪ ਡਾ ਚੱਲਦੇ ਆ ਵੈਪਰ।
ਹਾਂ,
ਪਿੰਡ ਕੈਮਰੇ 'ਚ ਦੇਖਿਆ ਖੋਲ ਕੇ ਤਾਂ ਧੁੱਪਾਂ ਸੂਰਜ ਨਿਕਲਿਆ ਵਾ।
ਇਹਦਾ ਫੁੱਲ ਤੇ ਪੱਟੀ ਪਈ ਆ।
ਸਮਰਾਲੇ ਪੂਰੀ ਹਨੇਰੀ ਆ,
ਇਹਨੂੰ ਕਹਿੰਦਾ ਸੌਣ ਦਾ ਮਹੀਨਾ।
ਇੱਧਰ ਪੈਣਾ ਵੀ ਨਹੀਂ ਪਿਆ ਹੈਗਾ।
ਹਾਂ, ਇਹ ਤਾਂ ਸਵੇਰੇ।
ਪਰ ਅੱਧਾ ਘੰਟਾ ਪਹਿਲਾਂ ਆਪਣੇ ਪਿੰਡ ਪੈਂਦਾ ਤਾਂ ਉੱਥੇ ਕੈਮਰੇ 'ਚ ਮੈਂ ਦੇਖਿਆ ਉਰੇ ਧੁੱਪਾਂ ਦੀ ਪਿੱਛੇ ਆਪਾਂ ਜਿੱਥੇ ਤੇ ਹੁਣ ਉਰੇ ਆ ਗਿਆ, ਹੌਲੀ ਹੌਲੀ ਉੱਧਰ ਨੂੰ ਜਾਊਂਗਾ ਆਪਣੇ ਪਿੱਛੇ।
ਇੱਧਰ ਆਪਣੇ ਵੱਲ ਨੂੰ ਹੀ ਆ ਰਹੇ ਆ ਬਸ।
ਆ ਇੱਧਰ ਵੀ ਆ ਰਿਹਾ ਰੋਪੜ ਕੇ ਨਹੀਂ ਤੇ ਹੁਣ ਫਰਕ ਪੈ ਗਿਆ ਥੋੜਾ ਜਿਹਾ। ਹੁਣ ਦੇਖ ਲੈ ਗਾਂ ਗਾਂ ਉੱਥੇ ਬਹੁਤ ਆ।
ਵਧੀਆ ਰਹੀ।
ਹੈ
ਯਾਤਰਾ ਵਧੀਆ ਰਹੀ। ਇੱਥੇ ਮੀਂਹ ਤਾਂ ਗਾਹਾਂ ਹੈ ਨਹੀਂ ਤਾਂ ਜਗ੍ਹਾ ਸਿਰੇ ਤੱਕ ਸੁੱਕਾ ਤਾਂ ਗਾਹਾਂ ਆਉਣ ਲੱਗੇ ਨੂੰ ਫਿਰ
ਹਾਂ
ਛੇਤੀ ਦਾ
ਸਮਰਾਲੇ ਕੋਲ ਮਾਚੂ ਵਾਲੇ ਕੋਲ ਬਹੁਤ ਮੀਂਹ ਆ, ਇੱਧਰ ਆ ਕੇ ਸੁੱਕਾ ਏ।
ਹੂੰ ਆ ਉਰੇ ਵੀ ਆਇਆ ਥਾ ਕਿ ਸਾਢੇ ਕੁ ਗਿਆਰਾਂ ਵਜੇ ਕੁਛ, ਪਰ ਉਹ ਪਿਆ ਨਹੀਂ ਹੈ।
ਆ ਮੈਂ ਦੇਖਿਆ ਜੇ ਕੈਮਰੇ 'ਚ
ਰਾਤ
ਹੂੰ।
ਹੂੰ
ਰਾਤ ਤੇ ਤਾਂ ਬਹੁਤ ਮੀਂਹ ਪਿਆ।
ਹੁਣ ਤਾਂ
ਹੈ
ਵਿੱਚ ਵਿੱਚ ਧੁੱਪ ਵੀ ਤੀ।
ਹੁਣ ਆਦੇ ਕੋਲੇ ਕੜਾਕੇ ਦੀ ਧੁੱਪਾਂ ਦੇਖ ਲੈ।
ਹੂੰ ਹੁਣ ਤਾਂ ਹੋਇਆ
ਸਮਰਾਲੇ ਪੂਰਾ ਮੀਂਹ, ਝਾੜ ਸਾਹਿਬ ਕੋਲ ਆ ਕੇ ਫੇਰ ਨਹੀਂ।
ਹਾਂ
ਉੱਥੇ ਸੁੱਕਾ।
ਵੀ ਇੱਥੇ ਪੰਦਰਾਂ ਬਰਸਾਤ ਦਾ ਮਹੀਨਾ।
ਹੋਰ ਜੀ।
ਰਾਤ
ਹੁਣ ਕਿਆ ਕਹਿੰਦਾ ਟਰਾਲੀ ਵਾਲਾ?
ਕਹਿਣਾ ਗਿਆ ਬਸ ਤਿਆਰ ਕਰਦੇ ਆ।
ਹੂੰ
ਕਹਿੰਦਾ ਦਸ ਤਰੀਕ, ਮੈਂ ਦਸ ਨਹੀਂ,
ਅੱਠ ਕਰਦੇ।
ਸੱਤ।
ਮੈਂ ਕਿਹਾ ਸੱਤ ਕਰ, ਅੱਠ ਨੂੰ ਮੈਂ ਕਿਹਾ ਜਨਮ ਦਿਨ ਆ,
ਹਾਂ
ਹਾਂ
ਨਹੀਂ ਸੱਤ ਨੂੰ ਲੈ ਕੇ ਜਾਉਂਗੇ, ਨਹੀਂ ਅੱਠ ਨੂੰ ਲੈ ਕੇ ਤਾਂ ਜਾਣਾ ਹੀ ਜਾਣਾ, ਨਹੀਂ ਅਸੀਂ ਸੱਤ ਨੂੰ ਲੈ ਜਾਣਾ ਇੱਕ ਦਿਨ ਪਹਿਲਾਂ।
ਹਾਂ
ਮੈਂ ਕੋਈ ਗੱਲ ਨਹੀਂ, ਮੈਂ ਕਹਿੰਦਾ ਚੱਲ ਸੱਤ ਨੂੰ ਲੈ ਜਿਓ,
ਹਾਂ ਬਸ ਠੀਕ
ਸਵੇਰੇ ਆ ਜਾਓ ਕਹਿੰਦੇ।
ਬਸ ਥੋੜਾ ਬਹੁਤਾ ਸਮਾਨ ਆ ਜਿਹੜਾ ਲੱਗਣੇ ਵਾਲਾ, ਬਾਕੀ
ਸਵੇਰੇ ਜਾਵਾਂਗੇ ਸੱਤ ਨੂੰ,
ਬਸ ਠੀਕ ਹੈ,
ਦਾ ਤਿਆਰ ਹੀ ਆ।
ਹੂੰ।
ਚੱਲ ਵਧੀਆ।
ਲਾਈ ਜਾਣਾ ਜਿਹੜਾ ਹੈਗਾ। ਨਹੀਂ ਤਾਂ ਪਰ ਇਹ ਪਏ ਪੰਜ ਛੇ ਦਿਨ ਆ,
ਪਰ ਹੁਣ ਜਾਣ ਦੀ ਤਾਂ ਕੋਈ ਲੋੜ ਨਹੀਂ।
ਨਾ ਨੇੜੇ।
ਹੁਣ ਤਾਂ ਕੋਈ ਨਹੀਂ ਜਾਣਾ, ਹੁਣ ਤਾਂ ਲੈਣੇ ਜਾਉਂਗੇ।
ਬਸ ਠੀਕ ਹੈ, ਵਧੀਆ।
ਬਾਕੀ ਫੋਨ ਕਰ ਲੂੰਗਾ ਉਹਨੂੰ
ਆਹੋ ਚੱਲ ਫੋਨ ਤਾਂ ਚੱਲਦੇ ਹੀ ਰਹਿੰਦੇ ਆ।
ਮੈਂ, ਕਿਤੇ ਐ ਨਾ ਨਾ ਹੋਵੇ ਉਹ ਕਿਤੇ ਕਹੇ ਆ ਜਾਓ, ਅਸੀਂ ਦਸ ਪੰਦਰਾਂ ਜਣੇ ਚਲੇ ਜਾਈਏ, ਉਹ ਫਿਰ ਸ਼ਾਮ ਤੱਕ ਕਰ ਦੇਵੇ ਕਿਤੇ, ਫਿਰ ਦੇਖ ਲਓ।
ਹਾਂ
ਬਸ ਇੰਨਾ ਕੁ ਨੂੰ ਦੱਸਦੀ ਵੀ ਖਬਰੇ ਸਾਡੇ ਵੀਹ ਹੋ ਜਾਣੇ, ਪੰਦਰਾਂ ਹੋ ਜਾਣੇ, ਬੰਦੇ ਬਸ ਬਹੁਤ ਹੋ ਜਾਣੇ ਆ।
ਮੈਂ ਟਾਈਮ ਸਿਰ ਤੋੜਦੀ ਬਸ।
ਹੂੰ ਬਈ ਸਾਨੂੰ ਟਾਈਮ ਫਿਰ ਤੋੜਦੀ ਨਹੀਂ, ਖਰਚਾ ਤੇਰੇ ਕੋਲ ਪੈ ਜਾਣਾ, ਠੀਕ ਹੈ।
ਇੱਕ ਦਿਨ ਪਹਿਲਾਂ ਪੁੱਛ ਲਵੇ ਫੋਨ ਕਰਕੇ।
ਹਾਂ, ਛੇ ਨੂੰ ਕਰ ਲਿਓ।
ਹਾਂ ਵੀ ਭਾਈ ਕਿ ਹੈ।
ਫੇਰ
ਛੇ ਨੂੰ ਕਰ ਲਿਓ ਜੀ ਫੋਨ।
ਹਾਂ ਵੀ ਆਏ ਨਾ ਬੰਦੇ ਖਾਸੇ ਹੋ ਜਾਣੇ ਇੱਥੇ। ਤਾਂ ਗੁਰੂ ਕਹਿੰਦਾ ਮੈਨੂੰ ਦੱਸਿਆ, ਕਹਿੰਦਾ ਮੈਂ ਵਿਹਲਾ ਹੀ ਪਿਆ ਇੱਥੇ।
ਅੱਜ ਚੱਲ ਕੋਈ ਨਹੀਂ, ਹੁਣ ਕਹਿ ਤੂੰ ਆ
ਹਾਂ ਕਹਿੰਦਾ ਮੈਂ ਤੇਰੇ ਨਾਲ। ਮੈਂ ਚੱਲ ਚੱਲ
ਤੂੰ ਲੈ ਜਾਏਗਾ ਤੈਨੂੰ ਕੋਈ ਚੱਕਰ ਆ, ਮੈਂ ਤਾਂ ਹੀ ਕਿਹਾ ਹੁਣ।
ਹੂੰ।
ਬਾਕੀ ਕਹਿੰਦਾ ਤਾਂ ਹੈਗਾ, ਕਹਿੰਦਾ ਸੱਤ ਨੂੰ ਪੱਕਾ ਲੈ ਜਿਓ।
ਠੀਕ ਹੈ, ਚਲੋ
ਅੱਜ ਕਹਿੰਦਾ ਤਾਂ ਕਹਿੰਦਾ ਕੱਲ ਕੋਲ ਨੂੰ ਰੰਗ ਰੁੰਗ ਪਰ ਲੈ ਜਾਣੀ ਉਧਰਲੇ ਪਾਸੇ ਜਿਹੜਾ ਸਮਾਨ ਦੂਆ ਲੱਗਣਾ ਛੋਟਾ ਮੋਟਾ, ਉਧਰ ਦੇ ਤਾਂ ਕੱਢ ਲਿਆਉਣੀ ਦੂਏ ਪਾਸੇ ਦੇ
ਚਲ ਠੀਕ ਹੈ, ਵਧੀਆ ਫਿਰ। ਚੱਲ ਵਧੀਆ ਵਧੀਆ। ਬਹੁਤ ਤੇ ਨਿਕਲੇ ਕਿ ਬਣ ਗਈ। ਮੈਂ ਚੱਲ ਹੁਣ ਤਾਂ ਹੋਇਆ ਹੋਈ ਆ ਦੋ
ਬਾਕੀ ਸਟਿੱਕਰ ਵਾਲੇ ਨੂੰ ਵੀ ਦੱਸਿਆ ਸਟਿੱਕਰ ਸਟੁੱਕਰ,
ਹੂੰ
ਤਾਂ ਹਾਂ, ਸ਼ਿੰਗਾਰੇ ਰਹਿ ਗਏ ਜੀ ਬਸ।
ਕਿਉਂਕਿ ਨਹੀਂ ਤਾਂ ਫਿਰ ਸਟਿੱਕਰਾਂ ਨੂੰ ਦਿਹਾੜੀ ਲਾ ਦਿੰਦੇ ਆ ਉਹ ਕੱਟਣੇ ਨੂੰ।
ਹੈ।
ਉਹ ਸਟਿੱਕਰ ਕੱਟ ਲੂੰਗਾ ਹੁਣ ਬੈਠਾ
ਆਹੋ ਚਲੋ ਠੀਕ ਹੈ।
ਲਾਈਟਾਂ ਲੂਟਾਂ ਪਹਿਲਾਂ ਲਵਾ ਲੂੰਗੇ ਇੱਕ ਦਿਨ ਕਹਿ ਕੇ ਫੋਨ ਕਰਕੇ, ਬਸ ਭਾਈ ਰੈਡੀਓ ਰੱਖੀ ਸਾਨੂੰ।
ਜਿਹੜੇ ਹੈਗੇ ਆ।
ਹੂੰ ਨਾ ਵੀ ਅਸੀਂ ਬਹੁਤੇ ਉਹ ਨਾ ਹੋਈਏ।
ਹੂੰ।
ਹਾਂ, ਹਨੇਰਾ ਨਹੀਂ ਕਰਨਾ ਦੀ ਰਾਤ।
ਹਾਂ
ਵੀ ਆ ਕੇ ਪਾ ਜੀ ਬਸ।
ਹਾਂ, ਪੰਜ ਚਾਰ ਘੰਟੇ ਲੱਗ ਗਏ, ਕੋਈ ਗੱਲ ਨਹੀਂ, ਪਰ ਜ਼ਿਆਦਾ ਫਿਰ ਔਖਾ ਹੋਈ ਜਾਣਾ ਕਿ ਬੰਦੇ ਖੜਾਉਣੇ ਵੀ ਇੰਨੇ।
ਹਾਂ ਜੀ,
ਹਾਂ ਨਹੀਂ ਬੰਦੇ ਸਾਂਭੂਗੇ।
ਇਹ ਫਿਰ ਦੇਖ ਲਾਂਗਾ, ਦੁਪਹਿਰੇ ਦੀ ਰੋਟੀ ਦਾ ਇੰਤਜ਼ਾਮ ਰੱਖੀ ਆਪਣਾ, ਸੱਚ ਆ ਜੂਗਾ ਰੋਟੀ ਖਾ ਕੇ ਦੁਪਹਿਰੇ, ਸ਼ਾਮ ਅਸੀਂ ਆਪਣਾ ਆਪ ਖਾ ਲੂਗੇ ਕਿਤੇ ਵੀ।
ਨਾ ਰੋਟੀ ਦਾ ਖਿਲਾ ਦਿੰਦੇ ਆ।
ਆਏ ਕਾਨੂੰ
ਤੇਰਾ ਵੀਹ ਜਣੇ ਦੀ ਔਖੀ ਹੋ ਜਾਣੀ ਹੈ, ਮਾਤਾ ਵਾਲੇ ਆ ਇਹ,
ਇਹ
ਜਿਹੜੇ ਨੇ ਤੜਕੇ ਤੇ ਭੁੱਖੇ ਹੋਣੇ, ਦੇਖ ਲਾ ਫਿਰ।
ਐ ਟਰਾਲੀ ਤਿਆਰ ਕਰ ਗਏ ਆ, ਕਹੇ ਤੇ ਕੋਈ ਗੇੜਾ ਫਾਲਤੂ ਨਹੀਂ ਗਿਆ ਆਪਣਾ।
ਨਹੀਂ ਚੱਲ ਠੀਕ ਹੈ, ਵਧੀਆ।
ਹਾਂ, ਪਹਿਲੇ ਗੇੜੇ ਨੂੰ ਧਾਰਤੀ, ਦੂਏ ਨੂੰ ਅੱਧ ਚ ਪਹੁੰਚਾਤੀ, ਅੱਜ ਰੰਗ ਤੇ ਪਹਿਲਾਂ ਦੇਖਿਆ।
ਠੀਕ ਹੈ ਠੀਕ ਹੈ, ਵਧੀਆ। ਚੱਲ ਚੱਲ ਵਧੀਆ ਹੋ ਗਿਆ, ਐਨ ਬਹੁਤ ਵਧੀਆ ਹੋ ਗਿਆ।
ਹੂੰ।
ਹੂੰ
ਚੱਲ ਹੁਣ ਠੀਕ ਆ, ਹੁਣ ਤਾਂ ਖੁਸ਼ ਆ।
ਹਾਂਜੀ।
ਹੁਣ ਅੱਠ ਨੂੰ ਮਿਲ ਜਾਵੇ ਫਿਰ ਜ਼ਿਆਦਾ ਖੁਸ਼ ਆ ਕਿ
ਹੈਂ
ਹਾਂ।
ਸੱਤ ਅੱਠ ਨੂੰ।
ਆ ਦੇ ਦੇਣੀ ਉਹਨਾਂ ਨੇ।
ਦੇ ਦੇਣੀ ਆ।
ਆ ਫੋਨ ਕਰਦੇ ਰਹੇ ਮਾੜੇ ਜਿਹੇ।
ਫੋਨ ਤਾਂ ਕਰੂੰਗਾ ਛੇ ਨੂੰ ਕਰੂੰਗਾ ਜਾ ਕੇ ਭਾਈ,
ਫੋਨ ਤਾਂ ਕਰ ਲਾਂਗੇ ਜੀ।
ਉਹ ਵੀ ਵੇਲ ਆ ਹੁਣ ਉੱਥੇ।
ਠੀਕ ਹੈ।
ਛੇ ਤਰੀਕ ਨੂੰ ਕਰੂੰਗਾ ਵੀ ਤਿਆਰ ਕਰਦੇ ਸੱਤ ਨੂੰ, ਕੱਲ ਨੂੰ ਅਸੀਂ ਆਉਣਾ।
ਆਓ ਜੀ। ਨਾਲੇ ਇੱਕ ਹੋਰ ਆ ਨਾ, ਹੁਣ ਭਾਦੋ ਆ, ਸਾਉਣ ਭਾਦੋ ਦਾ ਮਹੀਨਾ, ਇਹ ਇਹਦੇ ਗਾਹਾਂ ਜ਼ੋਰ ਪੈਣਾ ਬਹੁਤ।
ਹਾਂ,
ਉਹ ਤਾਂ
ਉਹ ਤਾਂ ਆਪੇ ਕਹਿੰਦੇ
ਦੋ
ਆਪੇ ਕਹਿੰਦਾ ਤਾ,
ਤੇ ਜੀ।
ਮਹੀਨੇ, ਹਾਂ।
ਕਹਿੰਦਾ ਇੱਕ ਮਹੀਨੇ ਤੱਕ ਇੱਥੇ ਆ ਕੇ ਬਹਿ ਜਾਣਾ ਕਈਆਂ ਨੇ ਕਹਿੰਦਾ, ਕਹਿੰਦਾ ਹਲੇ ਕੋਈ ਨਹੀਂ ਬੈਠਾ, ਮਹੀਨੇ ਤੱਕ ਆਉਣ ਲੱਗ ਜਾਣਾ ਕਹਿੰਦਾ।
ਹਾਂ, ਦੋ ਮਹੀਨੇ ਤੱਕ। ਹਾਂ, ਦੋ ਮਹੀਨੇ ਦੇ ਆਹ ਭਾਦੋਂ ਤੇ ਬਾਅਦ ਅਸੂ ਚੜ੍ਹਦੇ ਹੀ ਬਾ ਫਿਰ ਉੱਤੇ ਨੂੰ।
ਜਦ ਧਾਨਾਂ ਦਾ ਜ਼ੋਰ ਸ਼ੁਰੂ ਹੋਣਾ ਕਹਿੰਦਾ, ਫਿਰ ਧਾਨਾਂ ਵਾਲੇ ਨੇ, ਆਲੂ ਵਾਲੇ ਨੇ, ਗਾਂ ਗੰਨੇ ਵਾਲਿਆਂ ਨੇ
ਹਾਂ, ਆਲੂ ਵਾਲੇ ਨੇ ਵੀ ਆ ਜਾਣਾ, ਬਹੁਤ ਜ਼ੋਰ ਪੈਣਾ।
ਗੰਨੇ ਵਾਲੇ ਨੇ ਆ ਜਾਣਾ, ਗਾਹਾਂ ਮੱਕੀ ਆ ਜਾਂਦੀ ਆ, ਗਾਹਾਂ ਕਣਕ ਆ ਜਾਂਦੀ ਆ,
ਹਾਂ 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 ਹਾਂ, ਹੂੰ।
ਫੇਰ ਕਹਿੰਦਾ ਬਹੁਤ ਜ਼ੋਰ ਆ, ਹੁਣ ਵਿਹਲੇ ਆ ਕਹਿੰਦਾ।
ਫੇਰ ਤਾਂ ਨਾਲ ਦੀ ਨਾਲ ਫਸਲਾਂ। ਹੁਣ ਜਾਂ
ਹਾਂ, ਇਹ ਉਹੀ ਹੈ।
ਬਾਕੀ ਉਹ ਵੀ ਜੀਰੀ ਕਨੀ ਉਲਝੇ ਹੋਏ ਆ ਨਾ ਹਜੇ, ਪਾਣੀ ਪੂਣੀ ਆਇਆ ਵਗੈਰਾ।
ਹਾਂ, ਬਸ ਪਾਣੀ ਦਾ ਜਿਹੜਾ ਜਿਹੜੀ ਹੁਣ ਇਹ ਤੇਰਵਾਂ ਮਹੀਨਾ ਹੁੰਦਾ ਕਹਿੰਦੇ ਜਿਹੜਾ
ਚੱਲੀ ਜਾਂਦਾ।
ਹਾਂ,
ਸਾਉਣ ਔਰ ਭਾਦੋਂ, ਇਹਦੇ ਵਿੱਚ।
ਤੇਰ੍ਹਵੇਂ ਮਹੀਨੇ ਚ ਕ- ਜੇ ਆਏ ਉਹ ਕਰਦੇ ਕਿਹੜੇ ਤੇਰ੍ਹਵੇਂ ਮਹੀਨੇ ਚ ਕੰਮ ਛੇੜਿਆ ਹੈ।
ਹਾਂ, ਇਹ ਸਾਉਣ ਭਾਦੋਂ।
ਯਾਨੀ ਉੱਥੇ ਕਹਿ ਦਿੰਦੇ ਆ ਵੀ ਤੇਰ੍ਹਵੇਂ ਮਹੀਨੇ 'ਚ ਵਧੀਆ ਜੇ ਲਿਆਈਏ ਵਿਹਲੇ ਟਾਈਮ। ਹਾਂ ਹਾਂ।
ਚਲੋ ਵਧੀਆ,
ਚੱਲ ਜਿਹੜਾ ਹੋ ਗਿਆ ਵਧੀਆ ਹੀ ਆ।
ਵਧੀਆ, ਬਹੁਤ ਵਧੀਆ।
ਹਾਂਜੀ।
ਚੱਲ।